ਰਾਹ ਸੌਖਾ। ਅੱਜ ਅੱਜ ਵਿਪਰ ਤਾੜੀ ਮਾਰਦਾ ਹੋਣਾ, ਬਾਪੂ ਮੈਨੂੰ ਰੁੱਖਾਂ ਦੀ ਪੂਜਾ ਤੋਂ ਰੋਕਿਆ ਸੀ ਨਾ, ਤੂੰ ਮੈਨੂੰ ਆਖਿਆ ਸੀ ਜਾਨਵਰਾਂ ਦੀ ਪੂਜਾ ਨਾ ਕਰ, ਆ ਵੇਖ ਤੇਰੇ ਸਾਹਮਣੇ ਰੁੱਖ ਵੀ ਪੂਜੇ ਜਾ ਰਹੇ ਨੇ, ਜਾਨਵਰ ਵੀ ਪੂਜੇ ਜਾ ਰਹੇ ਨੇ। ਇਹ ਉਹਨਾਂ ਦੇ ਪੈਰਾਂ ਤੇ ਲਲਕੜੀਆਂ ਕੱਢ ਕੇ ਮੱਥੇ ਟੇਕਦਾ ਪਿਆ ਤੇਰਾ ਦੂਲ੍ਹਾ ਪੰਥ ਅੱਜ। ਦੇਖ, ਅਫਵਾਹਾਂ, ਏਜੰਸੀਆਂ ਅਫਵਾਹਾਂ ਛੱਡਦੀਆਂ ਨੇ ਸਮੇਂ ਸਮੇਂ ਤੇ, ਸਮੇਂ ਸਮੇਂ ਤੇ ਅਫਵਾਹਾਂ ਛੱਡੀਆਂ ਜਾਂਦੀਆਂ ਰਹੀਆਂ, ਅੱਜ ਵੀ ਛੱਡਦੇ, ਅਗਲਿਆਂ ਦਾ ਤੋਰੀ ਫੁਲਕਾ ਚੱਲਦਾ। ਕਦੀ ਘੋੜਾ ਲੈ ਆਉਂਦੇ ਨੇ ਉਸ ਵੰਸ਼ ਚੋਂ, ਇਹ ਘੋੜਾ ਉਸ ਵੰਸ਼ ਚੋਂ ਹੈ ਜਿਹਤੇ ਗੁਰੂ ਸਾਹਿਬ ਸਫ਼ਰ ਕਰਦੇ ਰਹੇ ਨੇ। ਹਰਿਆਣੇ ਲਿਆਂਦਾ, ਸਿੱਖ ਉਹਦੀ ਲਿੱਦ ਚੁੱਕ ਚੁੱਕ ਕੇ ਘਰਾਂ ਨੂੰ ਲੈ ਗਏ, ਪ੍ਰਸ਼ਾਦ ਸਮਝ ਕੇ ਛੱਟਾ ਦਿਓ ਖੇਤਾਂ 'ਚ। ਅੰਦਾਜ਼ਾ ਲਾਓ, ਅਫਵਾਹਾਂ ਨੇ ਸਰਕਾਰਾਂ ਦੀਆਂ ਏਜੰਸੀਆਂ, ਅਗਲਿਆਂ ਨੇ ਪ੍ਰੀ ਪਲਾਨ ਐਸੇ ਬੰਦੇ ਰੱਖੇ ਨੇ ਜਿਹੜੇ ਅਫਵਾਹ ਉਡਾਉਂਦੇ ਨੇ। ਚਾਰ ਦਿਨ ਅਫਵਾਹ ਹੁੰਦੀ ਹੈ, ਅਸੀਂ ਅਫਵਾਹ ਦੇ ਉੱਤੇ ਯਕੀਨ ਕਰਦੇ ਹਾਂ ਅਗਲਿਆਂ ਦੀ, ਐਵੇਂ ਨਹੀਂ, ਅਫਵਾਹ ਦੇ ਪਿੱਛੇ ਲੌਜਿਕ ਹੈ ਅਗਲਿਆਂ ਦਾ। ਕਦੋਂ ਸਿੱਖ ਸਮਝੇਗਾ? ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਕੇ ਗਏ ਨੇ, ਭਾਈ ਪ੍ਰਹਲਾਦ ਸਿੰਘ ਦਾ ਦੋਹਰਾ ਮੈਂ ਰੋਜ਼ ਪੜ੍ਹਦਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਸਿਰ ਵੱਢਿਆ ਜਾ ਸਕਦਾ, ਇੰਨਾ ਯਕੀਨ ਹੋਵੇ ਸਿੱਖ ਨੂੰ ਸਿਰ ਵੱਢਿਆ ਜਾ ਸਕਦਾ, ਮੈਂ ਆਪਣੇ ਗੁਰੂ ਤੋਂ ਸਿਵਾਏ ਕਿਸੇ ਹੋਰ ਅੱਗੇ ਜ਼ਿੰਦਗੀ 'ਚ ਕਦੀ ਸਿਰ ਨਹੀਂ ਝੁਕਾਵਾਂਗਾ। ਇਹ ਯਕੀਨ ਹੋਣਾ ਚਾਹੀਦਾ, ਇਹ ਭਰੋਸਾ ਰੱਖਣਾ ਪੈਣਾ ਹੈ, ਯਕੀਨ ਰੱਖਣਾ ਪੈਣਾ। ਦੱਸ ਦਿਓ। ਤੇ ਇੱਕ ਮੈਂ ਬੇਨਤੀ ਕਰਦਾ ਹੁੰਦਾ ਹਰ ਸਟੇਜ ਤੇ ਕਿ ਜਦੋਂ ਉਹ ਅਗਲੇ ਵੇਖਦੇ ਆ ਨਾ ਵੀ ਇਹਨਾਂ ਨੂੰ ਅਸੀਂ ਹਿੰਦੂ ਬਣਾ ਲੈਣਾ, ਤੇ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜੇ ਕੋਈ ਮੀਡੀਆ ਵਾਲਾ ਵੀਰ, ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਚਾਰ ਭੁੱਲੜ ਵਿਅਕਤੀਆਂ ਨੂੰ ਵੇਖ ਕੇ ਤਿਲਕ ਲਾਉਂਦੇ ਆ, ਮੱਥੇ ਟੇਕਦੇ ਆ ਮੂਰਤੀਆਂ ਦੇ ਅੱਗੇ, ਕਿਤੇ ਭਰੋਸਾ ਨਾ ਕਰ ਪਿਓ ਵੀ ਸਾਰਿਆਂ ਨੂੰ ਬਣਾ ਲਓਗੇ। ਅਜੇ ਵੀ ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਤੁਹਾਨੂੰ ਹਜ਼ਾਰਾਂ ਸਿੱਖ ਐਸੇ ਮਿਲ ਜਾਣਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਹੋਰ ਅੱਗੇ ਕਦੀ ਜ਼ਿੰਦਗੀ 'ਚ ਮੱਥਾ ਨਹੀਂ ਟੇਕਦੇ, ਨਾ ਟੇਕਣਗੇ। ਦੱਸੋ ਉਹਨਾਂ ਨੂੰ, ਇਹ ਤੁਹਾਨੂੰ ਦੱਸਣਾ ਪੈਣਾ ਹੈ। ਪ੍ਰਚਾਰਕ ਤਾਂ ਸਿਰਫ ਕਹਿ ਸਕਦਾ ਹੈ, ਤੁਹਾਨੂੰ ਇੱਕ ਲਹਿਰ ਖੜੀ ਕਰਨੀ ਪੈਣੀ ਹੈ, ਦੱਸਣਾ ਪੈਣਾ ਹੈ ਕਿ ਭਾਈ ਸਾਡੇ ਘਰ ਦੇ ਵਿੱਚ ਬੱਚੇ ਦੇ ਜਨਮ ਤੋਂ ਲੈ ਕੇ ਪ੍ਰਾਣੀ ਤੇ ਚੜ੍ਹਾਈ ਕਰਨ ਤੱਕ ਕੋਈ ਐਸਾ ਕਰਮ ਨਹੀਂ ਹੁੰਦਾ ਜਿਹੜਾ ਵਿਪਰ ਦੇ ਕਰਮਾਂ ਦੇ ਨਾਲ ਮੇਲ ਖਾਂਦਾ ਹੋਵੇ। ਇਹ ਪੁੱਛੋ, ਆਪ ਮਰਿਆਦਾ ਪੜ੍ਹੋ, ਆਪ ਬਾਣੀ ਪੜ੍ਹੋ, ਗੁਰੂ ਦੀ ਬਾਣੀ ਪੜ੍ਹ ਕੇ ਸਮਝ ਕੇ ਆਪਣੇ ਘਰਾਂ ਵਿੱਚੋਂ ਜਿਵੇਂ ਝਾੜੂ ਲੈ ਕੇ ਕੂੜਾ ਹੂੰਝੀਦਾ ਹੈ, ਏਦਾਂ ਗੁਰੂ ਦਾ ਸ਼ਬਦ ਲੈ ਕੇ ਅੰਦਰੋਂ ਕਰਮ ਕਾਂਡ ਹੂੰਝ ਦਿਓ, ਹੂੰਝਣੇ ਪੈਣੇ ਨੇ, ਸਫਾਈ ਕਰਨੀ ਪੈਣੀ। ਇੱਕ ਬੇਨਤੀ ਹੋਰ ਕਰਾਂ।